ਲੈ ਵੀ ਦੋਸਤੋ, ਤੁਹਾਨੂੰ ਅੱਜ ਆਪਾਂ ਇੱਕ ਨਵਾਂ ਤਰੀਕਾ ਦੱਸਦੇ ਆਂ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਬੱਕਰੀਆਂ ਜਿਨ੍ਹਾਂ ਨੇ ਰੱਖੀਆਂ ਨੇ ਹਨਾ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇੱਕ ਹੋਰ ਤਰੀਕਾ ਵੀ ਜਿਵੇਂ ਬੱਕਰੀਆਂ ਦੇ ਪੂਛਾਂ ਦੇ ਮਗਰ ਵਾਲ ਹੋ ਜਾਂਦੇ ਆ, ਮਤਲਬ ਵੱਧ ਜਾਂਦੇ ਆ ਮਗਰੋਂ, ਜਾਂ ਪਸ਼ੂ ਸੂੰਦਾ ਗਾ, ਖੂਨ ਖਾਣ ਲੱਗ ਜਾਂਦਾ, ਬੁਰਾ ਹਾਲ ਆ। ਬੱਚਿਆਂ ਦੀਆਂ ਪੂਛਾਂ ਦੇਖ ਲਓ ਪਹਿਲਾਂ ਸਾਰਿਆਂ ਦੀਆਂ A to Z ਲਿਆਂਦਾ ਆਪਾਂ, ਪੂਛਾਂ ਬਣਾਤੀਆਂ, ਸੰਦ ਲਿਆਂਦਾ ਨਵਾਂ ਸਪੈਸ਼ਲ, ਪਹਿਲਾਂ ਕੈਂਚੀ ਨਾਲ, ਹੁਣ ਆਹ ਮਸ਼ੀਨ ਲਿਆਂਦੀ ਆ। ਵੱਡਿਆਂ ਦੇ ਛੋਟਿਆਂ ਦੇ ਜਿਵੇਂ ਮਰਜ਼ੀ ਉਹ ਕਰੋ। ਆਹ ਇੱਕ ਦੇ ਰਹਿ ਗਏ ਆ, ਸਾਰਿਆਂ ਦਾ ਮੈਂ ਤਾਂ ਕਰਤਾ ਜੀ ਬਾਈ, ਤਿਆਰ ਕਰਤਾ ਕੰਮ। ਪੂਛਾਂ ਪਾਛਾਂ ਮੁੰਨ ਕੇ ਬਣਾਤੀਆਂ ਵਧੀਆ ਬਾਈ। ਕਿਉਂ ਜਦੋਂ ਕਿਸੇ ਨੂੰ ਬੱਚੇ ਨੂੰ ਮੋਕ ਲੱਗ ਜਾਂਦੀ ਹੈ ਨਾ, ਉਦੋਂ ਬਾਈ ਫਿਰ ਵੜ ਜਾਂਦੇ ਆ ਤੇ ਕਿੰਨਾ ਬੁਰਾ ਹਾਲ ਹੋ ਰਿਹਾ ਹੈਗਾ। ਪਰ ਵੀਰੇ ਬੱਕਰੀਆਂ ਰੱਖੀਆਂ ਸ਼ੌਂਕ ਨਾਲ ਰੱਖੀਆਂ ਨੇ, ਉਹਨਾਂ ਦੀ ਗੱਲ ਕਰਦਾ। ਬਾਹਲਿਆਂ ਨੇ ਤਾਂ ਵਿੱਚ ਅਗਲਾ ਕਹਿੰਦਾ ਕਮਾਈ ਬਾਹਲੀ ਆ, ਰੱਖ ਲੈਂਦੇ ਹਨਾ, ਤੇ ਉਹ ਮੁੜ ਕੇ ਸੰਭਾਲ ਨਹੀਂ ਹੁੰਦੀ ਉਹਨਾਂ ਤੋਂ ਬਾਈ, ਸੰਭਾਲ ਕਰਦੇ ਨਹੀਂ। ਬਾਹਲਿਆਂ ਨੂੰ ਤਾਂ ਐਂ ਆ ਵੀ ਬੱਕਰੀਆਂ ਉਹ ਵੀ ਰੁਪਈਏ ਦੇ ਜਾਣਗੀਆਂ ਯਾਰ ਹਨਾ, ਇਹ ਚੀਜ਼ ਆ ਵਿੱਚ। ਤੇ ਬਾਈ ਇਹਨਾਂ ਦੀ ਸੰਭਾਲ ਬਹੁਤ ਆ, ਪੁੱਤਾਂ ਵਾਂਗੂ ਸਾਂਭਣੇ ਪੈਂਦੇ ਆ ਮੇਮਣੇ ਤੇ ਬੱਕਰੇ ਵੱਡੇ ਤੇ ਬੱਕਰੀਆਂ ਉਹ ਉਹਨਾਂ ਉਹ ਪ੍ਰਾਹੁਣਿਆਂ ਵਾਂਗੂ ਸਾਂਭਣੇ ਪੈਂਦੇ ਆ, ਤੇ ਫੇਰ ਜਾ ਕੇ ਕਿਤੇ ਦੋ ਰੁਪਈਏ ਖੜੇ ਕਰਦੀਆਂ ਬਾਈ ਇਹ। ਜੇ ਆਪਾਂ ਆਖੀਏ ਨਾ ਵੀ ਊਈਂ ਕਮਾਈ ਵਾਧੂ ਆ, ਫਾਲਤੂ ਹੋ ਜੂਗੀ, ਊਈਂ ਰੱਖ ਲਈਏ ਮਾੜਾ ਮਾੜਾ ਜਿਹਾ ਤੇ ਆਪਾਂ ਨੂੰ ਕਮਾਈ ਹੋ ਜੂਗੀ, ਐਵੇਂ ਨਹੀਂ ਬਾਈ, ਇਹਨਾਂ ਦੀ ਸੇਵਾ ਬਾਹਲੀ ਕਰਨੀ ਪੈਂਦੀ ਆ। ਇਹ ਆਹ ਦੇਖੋ, ਆਪਾਂ ਤਾਂ ਰੱਖੀਆਂ ਸ਼ੌਂਕ ਨੂੰ ਭਰਾਵੋ, ਤੁਹਾਨੂੰ ਐਵੇਂ ਆਖਾਂ, ਸ਼ੌਂਕ ਵੀ ਪੂਰਾ ਕਰਦੇ ਆ ਤੇ ਕਮਾਈ ਵੀ ਕਰਦੇ ਆ। ਇਹ ਗੱਲ ਨਹੀਂ ਹੈਗੀ ਵੀ ਚੀਜ਼ ਐ ਬਣਾ ਸ਼ੌਂਕ ਨਾਲ ਬਾਈ ਆਪਾਂ ਤਾਂ ਰੱਖਿਆ, ਕਮਾਈ ਵੀ ਕਰਦੇ ਆ। ਤੇ ਆਹ ਦੇਖ ਲਓ, ਪੂਛਾਂ ਪਾਛਾਂ ਤੇ ਸਿੰਗਾਂ ਤੇ ਤੇਲ ਲਾਉਣਾ ਹਜੇ ਬਾਈ। ਸਾਰਾ ਮਾਲ ਜਿੱਦੇ ਨਵਾਤਾ, ਇਹਦਾ ਵਿੱਚ ਨਵਾਤੀਆਂ ਪੰਜ ਸੱਤ ਦਾ ਦਸ ਤੇ ਕੁਛ ਰਹਿੰਦੇ ਆ ਹਜੇ। ਤੇ ਆਪਾਂ ਤਾਂ ਬਾਈ ਐਂ ਜਮਾਂ ਸ਼ੌਂਕ ਨਾਲ ਰੱਖਦੇ ਆ, ਐਵੇਂ ਤੁਹਾਨੂੰ ਆਖੀਏ, ਪੂਛਾਂ ਪਾਛਾਂ ਮੁੰਨ ਕੇ, ਸਿੰਗਾਂ ਤੇ ਤੇਲ ਲਾ ਕੇ, ਨਵਾ ਧਵਾ ਕੇ, ਜੇ ਚਾਰ ਕੋਈ ਵੀਰ ਭੈਣਾਂ ਆਏ ਵੀ ਜਾਣ, ਅਗਲਾ ਆ ਕੇ ਆਖੇ ਹਾਂ ਵੀ ਵਾਕਈ ਸੇਵਾ ਹੈਗੀ ਆ ਬਾਈ। ਜੇ ਆਪਾਂ ਇਹਨਾਂ ਨੂੰ ਐ ਸਾਂਭਾਂਗੇ ਮੇਮਣਿਆਂ ਨੂੰ ਪੂਰਾ ਵਧੀਆ ਗੌਰ ਨਾਲ, ਪੱਠਾਂ ਨੂੰ, ਬੱਚੇ ਕੋਈ ਵੀ ਲਾ ਲਓ, ਵੱਡੇ ਪਸ਼ੂ ਆ, ਫੇਰ ਜਾ ਕੇ ਬਾਈ ਫਾਇਦਾ ਹੈਗਾ। ਤੇ ਜੇ ਤੁਸੀਂ ਆਖੋ ਵੀ ਲਿਆ ਕੇ ਬੰਨ੍ਹਤੀਆਂ, ਮੂਹਰੇ ਹਰਾ ਸਿੱਟਤਾ, ਗੌਰ ਹੀ ਨਾ ਕਰੀ, ਫਿਰ ਇਹ 'ਚ ਕੋਈ ਫਾਇਦਾ ਨਹੀਂ, ਫਿਰ ਤਾਂ ਲਓ ਹੀ ਨਾ ਬਾਈ ਯਾਰ ਬਸ, ਫੇਰ ਤਾਂ ਤੁਸੀਂ ਲਿਆਓ ਹੀ ਨਾ, ਉਹਦਾ ਕੋਈ ਫਾਇਦਾ ਨਹੀਂ। ਤੇ ਆਹ ਤੁਸੀਂ ਵੇਖ ਲਓ ਬਾਈ ਕਿਹੜੇ ਹਿਸਾਬ ਨਾਲ ਪੂਛ ਬਣਾਈ ਆਪਾਂ। ਐਸ ਲੋਟ ਪੂਛ ਬਾਈ ਜ਼ਰੂਰੀ ਆ ਵੱਡੇ ਪਸ਼ੂ ਦੀ ਵੀ ਤੇ ਛੋਟੇ। ਦੇਖੋ ਬੱਚੇ ਬੱਚੇ ਆਪਾਂ ਤਾਂ ਸਾਰੇ ਐਂ ਜਮਾਂ ਬਣਾ ਰੱਖਿਆ ਵਧੀਆ ਬਾਈ, ਸਾਰਿਆਂ ਦੇ ਮੁੰਨ ਮੁੰਨ ਕੇ ਵਧੀਆ ਬਣਾਤੀਆਂ ਪੂਛਾਂ, ਕਿੰਨੀ ਘੈਂਟ ਆ।
ਆਪਾਂ ਤਾਂ ਪੂਰੀ ਗੌਰ ਨਾਲ ਬਾਈ ਐਂ ਬਣਾ ਕੇ ਬਸ, ਆਪਾਂ ਤਾਂ ਪੂਰੀ ਗੌਰ ਨਾਲ ਬਾਈ ਐਂ ਜਮਾਂ ਬਣਾ ਕੇ ਰੱਖਦੇ ਆ ਵੀ ਚੀਜ਼ ਸੋਹਣੀ ਲੱਗੇ ਯਾਰ। ਜੇ ਕੋਈ ਵੀਰ ਦੇਖਣ ਵੀ ਆ ਜੇ, ਅਗਲਾ ਆਉਣ ਸਾਰ ਆਖੇ ਹਾਂ ਬਾਈ ਵਾਕਈ ਸੰਭਾਲ ਹੈਗੀ ਹੈ, ਜਾਂ ਮੈਨੂੰ ਆਹ ਮੇਮਣਾ ਦੇ ਦੇ ਜਾਂ ਦੇ ਦੇ। ਜੇ ਆਪਾਂ ਮਤਲਬ ਟੌਰ ਉਹਨਾਂ ਦੀ ਟੌਰ ਬਣਾਵਾਂਗੇ, ਵਧੀਆ ਸੰਭਾਲ ਕੇ ਰੱਖਾਂਗੇ, ਤਾਂ ਤੁਹਾਡੇ ਆਟੋਮੈਟਿਕ ਮੇਮਣੇ ਵਿਕਣਗੇ ਬਾਈ। ਕੁਛ ਕੁਆਲਿਟੀ ਦਾ ਵੀ ਹੁੰਦਾ, ਕੁਛ ਇਹਨਾਂ ਦੀ ਸੰਭਾਲ ਦਾ ਵੀ ਹੁੰਦਾ। ਤੇ ਜਦੋਂ ਸੋਹਣਾ ਲੱਗਦਾ, ਬੱਚੇ ਸੋਹਣੇ ਲੱਗਦੇ ਆ, ਵੱਡਾ ਪਸ਼ੂ ਸੋਹਣਾ ਲੱਗਦਾ ਕੋਈ ਵੀ ਆ, ਤੇ ਬਈ ਆਟੋਮੈਟਿਕ ਹੀ ਚੀਜ਼ ਵਿਕਦੀ ਆ, ਹਨਾ। ਇਹ ਗੱਲ ਆ ਜਾਂਦੀ ਹੈ ਸੰਭਾਲ ਦੀ ਵੀ ਆਪਣੀ ਸੰਭਾਲ। ਇਸ ਕਰਕੇ ਪਹਿਲਾਂ ਮਸ਼ੀਨ ਲਿਆਂਦੀ ਬਈ, ਸਾਰੇ ਮੇਮਣੇ ਦੇ ਪੁੱਛਾਂ ਮੁੰਨਤੀਆਂ, ਵੱਡੇ ਪਸ਼ੂ ਰਹਿ ਗਏ ਉਹਨਾਂ ਦੇ ਪੰਜ ਚਾਰ ਦੇ ਵਿੱਚੋਂ ਕੱਟ ਕੱਟ ਤੇ ਕੱਲ੍ਹ ਨੂੰ ਲਾ ਦਿਆਂਗੇ ਨੰਬਰ ਸਾਰੇ ਦੇ, ਬਣਾ ਦਿਆਂਗੇ ਵਧੀਆ। ਤੇ ਬਸ ਪਸ਼ੂ ਸੋਹਣਾ ਲੱਗਣਾ, ਪੁੱਛਾਂ ਪਾਛਾਂ ਮੁੰਨਿਆ ਕਰੋ, ਬੱਚੇ ਸੋਹਣਾ ਲੱਗਦਾ ਗਾ। ਜੇ ਕੋਈ ਮੋਕ ਵੀ ਲੱਗ ਜੇ ਬਈ ਤਾਂ ਲਿਬੜਦਾ ਨਹੀਂ ਪਸ਼ੂ ਮਗਰੋਂ, ਹਨਾ। ਵਾਲ ਵੂਲ ਸਾਰੇ ਲਾਹ ਦੇ ਪਰ ਤੇ ਸੋਹਣਾ ਲੱਗਦਾ ਬਈ। ਤੇ ਅੱਗੇ ਤੁਹਾਨੂੰ ਹੋਰ ਨਵੀਂ ਵੀਡੀਓ 'ਚ ਕੋਈ ਨਾ ਕੋਈ ਨਵਾਂ ਤਰੀਕਾ ਦੱਸਾਂਗੇ ਬਾਈ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।